ਅਕਸਰ ਦੋ ਹਰਫੀ ਗੱਲ ਕਰਨ ਵਾਲੇ ਵਿਸ਼ਵ ਪ੍ਰਸਿੱਧ ਪੰਜਾਬੀ ਕਲਾਕਾਰ ਤੇ ਅਦਾਕਾਰ Diljit Dosanjh ਦਾ Punjab '95 ਫਿਲਮ ਬਾਰੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਆਪਣੇ ਲਾਈਵ ਵਿੱਚ ਕਿਹਾ ਕਿ Punjab '95 ਨੂੰ ਰਿਲੀਜ਼ ਕਰਵਾਉਣ ਲਈ ਅਸੀਂ ਤਾਂ ਪੂਰਾ ਜ਼ੋਰ ਲਾ ਲਿਆ, ਪਰ ਸਾਡਾ ਜ਼ੋਰ ਚੱਲਿਆ ਨਹੀਂ। Diljit Dosanjh ਨੇ ਅੱਗੇ ਕਿਹਾ ਕਿ ਜੇ ਮੈਂ ਪ੍ਰੋਡਿਊਸਰ ਹੁੰਦਾ ਤਾਂ ਮੈਂ ਕੱਢ ਵੀ ਦਿੰਦਾ, ਪਰ ਨਾ ਮੈਂ ਪ੍ਰੋਡਿਊਸਰ ਨਾ ਮੈਂ ਡਾਇਰੈਕਟਰ, ਮੈਂ film ਵਿੱਚ ਕੰਮ ਕੀਤਾ ਏ। ਆਪਾਂ ਤਾਂ ਜੀ ਪੂਰਾ ਜ਼ੋਰ ਲਾਇਆ, ਪਰ ਬੰਦੇ ਦੇ ਹੱਥ ਹੈ ਨਹੀਂ ਕੁਝ ਵੀ, ਸਿਰਫ ਗੱਲਾਂ ਹੀ ਨੇ, ਇਸ ਤੋਂ ਉੱਪਰ ਹੈ ਨਹੀਂ ਬੰਦਾ।
ਕਿੰਨਾ ਕੰਮ ਕੀਤਾ ਉਹਦੇ ਤੇ ਯਾਰ, 4-5 ਸਾਲ ਹਨੀ ਭਾਈ ਨੇ ਲਾਏ ਯਾਰ। ਤੇ ਉਦੋਂ ਬਾਅਦ 2-3 ਸਾਲ film ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮੈਨੂੰ ਲੱਗਦਾ 6-7 ਸਾਲ ਚਲੇ ਗਏ ਯਾਰ ਇਸ film ਦੇ ਪਿੱਛੇ। ਕਿਸੇ film ਨੂੰ 6-7 ਸਾਲ ਦੇ ਦੇਣੇ ਬਹੁਤ ਵੱਡੀ ਗੱਲ ਆ ਬਾਈ। ਮੈਂ ਤਾਂ ਚਲੋ 1 ਸਾਲ ਤਿਆਰੀ ਕੀਤੀ, ਦੂਜੇ ਸਾਲ ਸ਼ੂਟ, ਮੇਰੇ 2 ਸਾਲ ਨਹੀਂ ਲੱਗੇ, ਪਰ ਖਾਲੜਾ ਸਾਹਿਬ ਦੀ ਕੁਰਬਾਨੀ ਏਡੀ ਵੱਡੀ ਆ, ਉਹਦੇ ਮੂਹਰੇ ਤਾਂ ਇਹ ਨਹੁੰ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ। ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ, ਔਰ ਕਿਸੇ ਦੀ film ਏਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ, ਹਨਾ? ਉਦੋਂ ਹੀ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ, ਉਹਨੂੰ ਕਦੇ ਨਹੀਂ ਰਿਲੀਜ਼ ਹੋਣ ਦਿੰਦੇ ਤੁਸੀਂ? ਮੈਂ ਨਾ ਬੋਲਣਾ ਨਹੀਂ ਚਾਹੁੰਦਾ, ਹੋਰ ਪਾਸੇ ਨੂੰ ਟਰੈਕ ਤੁਰ ਪੈਣਾ, ਹਨਾ? ਸਾਲੇ ਧੱਕਾ ਕਰਦੇ ਆ।